ਸਤਿ ਸ਼੍ਰੀ ਅਕਾਲ ਜੀ, ਮੈਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਕੋਮਲ ਮਿੱਤਲ। ਮੈਂ ਸਾਰੇ ਹੀ ਹੁਸ਼ਿਆਰਪੁਰ ਦੇ ਵਸਨੀਕਾਂ ਨਾਲ ਇਹ ਸੂਚਨਾ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਹਲੇ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਸਾਰੇ ਹੀ patrol ਪੰਪ ਦੇ ਜਿੰਨੇ ਵੀ ਡਰਾਈਵਰ ਐਸੋਸੀਏਸ਼ਨ ਹੈ, ਟਰੱਕ ਯੂਨੀਅਨਸ ਵਗੈਰਾ, ਉਹਨਾਂ ਦੀ ਸਟ੍ਰਾਈਕ ਖਤਮ ਹੋ ਗਈ ਹੈ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਲਗਭਗ 240 ਪੈਟਰੋਲ ਪੰਪਸ ਨੇ। ਮੇਰੀ ਪੈਟਰੋਲ ਪੰਪ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਵੀ ਗੱਲ ਹੋਈ ਹੈ ਤੇ ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸਟ੍ਰਾਈਕ ਖਤਮ ਹੋ ਚੁੱਕੀ ਹੈ। ਜਲਦੀ ਹੀ ਸਾਡੇ ਜਿੰਨੇ ਵੀ ਟੈਂਕਰਸ ਹੈ ਜ਼ਿਲ੍ਹੇ ਦੇ, ਉਹ ਭਾਵੇਂ ਪੈਟਰੋਲ ਪੰਪਸ ਦੇ ਨੇ ਜਾਂ ਫਿਰ ਪ੍ਰਾਈਵੇਟ ਟੈਂਕਰਸ ਨੇ, ਉਹ ਜਲੰਧਰ ਜਾ ਰਹੇ ਨੇ ਰੀਫਿਊਲਿੰਗ ਲਈ ਤੇ ਅੱਜ ਰਾਤ ਤੱਕ ਸਾਰੇ ਹੀ ਪੈਟਰੋਲ ਪੰਪਸ ਰੀਫਿਊਲ ਵੀ ਹੋ ਜਾਣਗੇ। ਮੈਂ ਸਮੂਹ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਪਲੀਜ਼ ਕਿਸੇ ਵੀ ਤਰ੍ਹਾਂ ਦਾ ਪੈਨਿਕ ਨਾ ਕਰੋ, ਕਿਉਂਕਿ ਸਟ੍ਰਾਈਕ ਖਤਮ ਹੋ ਚੁੱਕੀ ਹੈ, ਕਿਸੇ ਵੀ ਤਰ੍ਹਾਂ ਦੀ ਸ਼ਾਰਟੇਜ ਨਹੀਂ ਹੈ। ਅਸੀਂ ਪਲੀਜ਼ ਪੈਟਰੋਲ ਪੰਪ ਦੇ ਬਾਹਰ ਜਾਂ ਗੈਸ ਸਟੇਸ਼ਨਸ ਦੇ ਬਾਹਰ ਕਿਸੇ ਤਰ੍ਹਾਂ ਦੀ ਲਾਈਨਾਂ ਨਾ ਲਗਾਉਣ। ਇਸ ਦੇ ਵਿੱਚ ਜਿੱਥੇ ਕਿਸੇ ਨੂੰ ਐਮਰਜੈਂਸੀ ਸਰਵਿਸਿਜ਼ ਦੇ ਲਈ ਲੋੜ ਹੈ, ਉਸ ਨੂੰ ਵੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਉੱਥੇ ਹੀ ਆਮ ਜਨਤਾ ਨੂੰ ਵੀ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਹੁੰਦੀ ਹੈ। ਮੈਂ ਲੋਕਾਂ ਨੂੰ ਇੱਕ ਵਾਰੀ ਫੇਰ ਅਪੀਲ ਕਰਦੀ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਪੈਨਿਕ ਨਾ ਕਰਦੇ ਹੋਏ ਕਿਸੇ ਵੀ ਤਰ੍ਹਾਂ ਦੀ ਸਟਾਕਿੰਗ ਜਾਂ ਹੋਰਡਿੰਗ ਨਾ ਕਰੋ। ਇਹ ਸਟ੍ਰਾਈਕ ਮੁਕੰਮਲ ਹੋ ਚੁੱਕੀ ਹੈ ਤੇ ਪਹਿਲਾਂ ਦੀ ਤਰ੍ਹਾਂ ਹੀ ਨਿਰਵਿਘਨ ਸਪਲਾਈ ਸਾਰਿਆਂ ਨੂੰ ਮਿਲੇਗੀ। Thank you.
ਜਨ ਪੰਜਾਬੀ ਨਿਊਜ਼ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।